ਸਤਿ ਸ੍ਰੀ ਅਕਾਲ, ਕਿਵੇਂ ਭੁੱਲਰ?
ਠੀਕ ਹੈ ਜੀ।
ਕਿਵੇਂ ਜਸਪ੍ਰੀਤ? ਹੋਰ ਠੀਕ ਆ ਬਾਈ? ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਹੀ ਰੱਖੇ ਤੁਹਾਨੂੰ ਬਾਈ। ਤੁਹਾਡੇ ਨਾਲ ਹੀ ਸ਼ਰਮਾ ਸ਼ਰਮਾ ਬਾਈ।
ਹਾਂਜੀ।
ਧੰਨਵਾਦ ਆ ਤੁਹਾਡਾ ਹੱਥ ਬੰਨ੍ਹ ਕੇ ਵੀਰੇ, ਜਿਹੜਾ ਇੰਨਾ ਪਿਆਰ ਦਿੱਤਾ। ਐਂ ਬਾਈ ਮੋਹ ਪ੍ਰੇਮ ਰੱਖੋ, ਤੁਹਾਡੇ ਨਾਲ ਹੀ ਸ਼ਰਮਾ ਸ਼ਰਮਾ ਵੀਰੇ। ਇਹ ਮੇਰੇ ਇਕੱਲੇ ਦੀ ਔਕਾਤ ਕੋਈ ਨਹੀਂ ਸੀ।
ਸਹੀ ਗੱਲ ਹੈ।
ਤੁਹਾਡੀ ਮਿਹਰਬਾਨੀ ਦੇ ਨਾਲ ਆਪਣਾ ਨਾਂ ਬਣਿਆ ਬਾਈ ਵਰਲਡ ਦੇ ਵਿੱਚ।
ਹਾਂ, ਸਾਰੇ ਯਾਰਾਂ ਦੋਸਤਾਂ।
ਪੰਜਾਬ ਇੰਡੀਆ ਦੇ ਵਿੱਚ ਨਹੀਂ, ਵਰਲਡ ਦੇ ਵਿੱਚ ਨਾਂ ਬਣਿਆ ਤੁਹਾਡੇ ਕਰਕੇ।
ਹਾਂਜੀ।
ਅੱਜ ਬੁੱਧਵਾਰ ਆ, ਤਲਵੰਡੀ ਸਾਬੋ ਮੰਡੀ ਲੱਗੀ ਆ।
ਸੋਹਣੀ ਭਰੀ ਆ।
ਤੇ ਅੱਜ ਤਰੀਕ ਹੈਗੀ ਆ 2/10/2024।
ਹਾਂਜੀ।
ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਆਪਾਂ ਬਿਨਾਂ ਲੋਨ ਵਾਲੇ ਟਰੈਕਟਰ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਸਾਰਿਆਂ 'ਚ ਪੁਰਾਣੇ ਕੱਟੇ ਜਾਣਗੇ, ਜਾਇਜ਼ ਰੇਟ ਵਾਲੇ ਛੋਟੇ ਟਰੈਕਟਰ।
ਛੋਟੇ ਜ਼ਿਮੀਂਦਾਰਾਂ ਵਾਸਤੇ।
ਹਾਂ, ਛੋਟੇ ਤਾਂ ਵੱਡੇ ਵੀ ਇੱਕ ਲੈ ਸਕਦੇ ਆ, ਵੱਡੇ ਟਰੈਕਟਰਾਂ ਨਾਲ ਰੱਖਣ ਵਾਸਤੇ।
ਸਹੀ ਗੱਲ।
ਠੀਕ ਹੈ ਗੱਲ। ਤੇ
ਹਾਂਜੀ।
ਨਾ ਕਹਾਂ ਹਨਾ ਮੈਂ।
ਚਲ ਟਰੈਕਟਰ ਦਿਖਾਓ।
ਤੇ ਸਭ ਤੋਂ ਪਹਿਲਾਂ ਆਪਣੇ ਗਵਾਂਢੀ ਦੇ ਟਰੈਕਟਰ ਦਾ, ਪਿੰਡ ਸੰਗਤ ਖੁਰਦ ਦਾ।
ਹਾਂਜੀ।
ਗੁਰਮੇਲ ਸਿੰਘ ਹੈ ਨਾ ਤੇਰਾ ਨਾਂ?
ਬਲਵੀਰ ਸਿੰਘ।
ਬਲਵੀਰ ਸਿੰਘ ਆ ਬਾਈ ਦਾ ਨਾਂ।
ਵੀਰਾਂ ਦੇ ਬੰਦੇ ਬਹੁਤ ਵਧੀਆ।
ਤੇ ਚੱਲੀ ਜਾਂਦਾ ਤੇਰਾ ਮੈਕ। ਚੱਲ ਕਹਿੰਦਾ ਤੂੰ ਕਹਿ ਕਿ ਬੰਦੇ ਬਹੁਤ ਵਧੀਆ। ਬੰਦੇ ਦਾ ਵੀਰੇ ਉਦੋਂ ਪਤਾ ਲੱਗਦਾ ਜਦੋਂ ਵਰਤਿਆ ਜਾਂਦਾ, ਤੇ ਜਦੋਂ ਟਰੈਕਟਰ ਦੇਂਗਾ ਕਿਸੇ ਨੂੰ ਜਾਇਜ਼ ਮੁੱਲ ਦਾ, ਉਦੋਂ ਪਤਾ ਲੱਗਦਾ ਵਧੀਆ ਦਾ ਤੇ ਘਟੀਆ ਦਾ, ਕਿ ਨਹੀਂ? ਤੇ ਹੋਰ ਬਾਈ ਕੀ ਹਾਲ ਆ?
ਠੀਕ ਹੈ, ਵਧੀਆ, ਤੂੰ ਸੁਣਾ ਬਾਈ।
ਅੱਛਾ, ਤੇਰੇ ਟਰੈਕਟਰ ਦਿਖਾਵਾਂਗੇ ਪੰਜ ਆਪਾਂ।
ਹਾਂ।
ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਹੋਊਗੀ?
ਜ਼ਿੰਮੇਵਾਰੀ ਬਾਈ,
ਦੇਣਦਾਰ ਆ, ਦੇਣਦਾਰ।
ਸਿਖਾਇਆ ਸਾਨੂੰ, ਤੇਰੇ ਪਿਓ ਹੋਰਾਂ ਨੇ ਸਿਖਾਇਆ ਸਾਨੂੰ।
ਸਾਨੂੰ ਤਾਂ ਬਾਈ 32 ਸਾਲ ਹੋ ਗਏ।
ਹਾਂ, ਬਸ ਫਿਰ ਉਦੋਂ ਦੇ ਮੈਂ ਲੱਗਿਆ।
8 ਸਾਲਾਂ ਦਾ ਸੀ ਬਾਈ ਮੈਂ ਉਦੋਂ, ਜਦੋਂ ਮੇਰਾ ਬਾਪੂ ਟਰੈਕਟਰਾਂ ਦਾ ਵਪਾਰ ਕਰਨ ਲੱਗ ਗਿਆ ਸੀ।
ਹਾਂ।
ਇਹ ਆ ਮੇਰੇ ਬਾਪੂ ਵਰਗੇ ਦੇ ਚੇਲੇ ਨੇ। ਤੇ ਬਲਵੀਰ ਸਿੰਘ, ਸਭ ਤੋਂ ਪਹਿਲਾਂ 44 ਆ ਗਿਆ ਹੈ।
744।
744 ਆ ਵੀਰੇ, 2003 ਮਾਡਲ ਆ। ਮੂਹਰਲੇ ਟਾਇਰ 90 85 ਪੈਸੇ ਆ, ਪਿਛਲੇ 75 ਕੁ ਪੈਸੇ ਟਾਇਰ ਆ। ਲਗਭਗ ਸਾਰਾ ਓਰੀਜਨਲ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ। ਠੀਕ ਆ ਬਾਈ, ਨੰਬਰ ਕਿੱਥੋਂ ਦਾ?
ਪੰਜਾਬ ਦਾ ਬਾਈ।
ਪੰਜਾਬ ਨੰਬਰ ਆ, 2,67,000 ਲਿਖੀ ਬੈਠਾ, ਦੇਂਗਾ ਕਿੰਨੇ ਦਾ?
55,000 ਦਾ ਦੇਵਾਂਗੇ ਬਾਈ।
ਜਾਇਜ਼ ਜੀ ਗੱਲ ਕਰ ਯਾਰ।
ਉਹ ਇੱਥੇ ਦੋ ਰੁਪਏ ਮੰਨਦੇ ਮਹਿੰਗੇ ਕਸੇ ਹੋਏ ਆ ਉਹਨੂੰ ਰੇਟ।
45,000 ਦਾ ਦੇ ਦਈਏ?
ਹੈਂ?
45,000 ਦਾ।
ਚੱਲ 50 ਦਾ ਕਰਨਾ।
ਕਰ ਨੂੰ ਮੈਂ ਕਿਹੜਾ ਸਾਈ ਦੀ ਇਹਨਾਂ ਤੈਨੂੰ?
ਠੀਕ ਆ।
ਤੂੰ ਐਂ ਦੇ ਕਿ 45,000 ਦਾ ਦੇਣਾ।
ਸਰਕਾਰ ਚੱਲ ਠੀਕ ਆ ਬਸ ਕਰਨੇ।
ਮੂੰਹ ਚੋਂ 45 ਨਿਕਲ ਗਿਆ। ਹੋ ਗਿਆ ਜੀ, 45,000 ਦਾ ਲੈ ਜਾਓ। ਉਸ ਤੋਂ ਬਾਅਦ ਜੀ ਸੋਨਾਲੀਕਾ 35, ਮੂਹਰਲੇ ਟਾਇਰ BKT ਦੇ ਬਿਲਕੁਲ ਨਵੇਂ, ਪਿਛਲੇ ਰਬੜ ਵਾਲੇ ਆ।
ਹਾਂ।
ਹਾਂ, ਰਬੜ ਵਾਲੇ ਆ ਬਾਈ, ਪਿਛਲੇ 80 ਪੈਸੇ ਟਾਇਰ ਆ। ਟਰੈਕਟਰ ਖੈਰ ਸੋਹਣਾ ਜ਼ਿਆਦਾ ਨਾ, ਟਰੈਕਟਰ ਸੋਹਣਾ। ਸਿੰਗਲ ਕਲੱਚ ਆ ਕਿ ਡਬਲ ਇਹ?
ਸਿੰਗਲ ਸਿੰਗਲ।
ਉਹ 844 ਸਿੰਗਲ ਸੀ ਕਿ ਡਬਲ?
ਆ ਬੜਾ ਉਹਦਾ।
44 ਡਬਲ ਸੀ, ਇਹ ਸਿੰਗਲ ਕਲੱਚ ਆ। 1,97,000 ਲਿਖੀ ਬੈਠਾ। ਨੰਬਰ ਕਿੱਥੋਂ ਦਾ ਇਹਦਾ?
ਆਂਧਰਾ ਦਾ ਨੰਬਰ ਹੈ ਜੀ, ਬਾਹਰ ਦਾ ਨੰਬਰ ਵਿੱਚ ਕੱਟਿਆ ਹੋਇਆ।
ਆਂਧਰਾ ਪ੍ਰਦੇਸ਼ ਦਾ ਨੰਬਰ ਆ। ਕਾਪੀ ਨਾਂ ਨੂੰ ਤਾਂ ਹੁੰਦਾ ਨਹੀਂ ਬਾਈ।
ਗੇਅਰ ਇੰਜਨ ਕਰਾਇਆ ਆਪਾਂ, ਗੇਅਰ ਕਰਾਇਆ, ਇੰਜਨ ਕਰਾਇਆ।
ਬਾਈ ਆਪਦੇ ਵੱਲੋਂ ਐਫੀਡੇਵਿਟ ਦੇ ਦੂਗਾ ਤੇ ਆਪਦਾ ਆਇਡੈਂਟੀ ਪ੍ਰੂਫ ਵੀ ਦੇ ਦੂਗਾ।
ਹਾਂ ਹਾਂ।
197 ਕਿੰਨੇ ਦਾ?
ਹਾਂ, 75,000 ਦਾ ਰੇਟ।
ਕਿੰਨੇ ਦਾ? 70,000 ਦਾ ਲੈ ਜਾਓ ਯਾਰ। ਬਾਈ ਕੁਛ ਕਹੀ ਜਾਵੇ। ਉਦੋਂ ਬਾਅਦ ਫਾਰਮ 60 ਟਰੈਕਟਰ ਖੈਰ ਆ ਵੀ ਸੋਹਣਾ ਬਾਈ, 2004 ਮਾਡਲ ਆ। ਟਾਇਰ ਪਿਛਲੇ ਬਾਈ ਹੈਗੇ ਆ 85 90 ਪੈਸੇ।
MRF।
MRF ਦੇ, ਚਾਰੇ MRF ਦੇ ਆ। ਟਰੈਕਟਰ ਕਹਿ ਰਿਹਾ ਬਲਵੀਰ ਸਿੰਘ ਸੋਹਣਾ, ਮਗਰਿਆਣਾ ਦੇ ਮਾੜੀ ਮੋਟੀ ਟੱਚਿੰਗ ਹੈਗੀ ਆ। ਤੇ ਪੁਰਾਣੇ ਬਾਈ ਪਹਿਲਾਂ ਹੀ ਕਹਤਾ ਸੀ ਸਾਰਿਆਂ 'ਚ ਹੀ ਕੱਟੇ ਜਾਣਗੇ। ਪੰਜਾਬ ਨੰਬਰ ਆ PB 25, 257 ਲਿਖੀ ਬੈਠਾ, ਕਿੰਨੇ ਦਾ ਬਾਈ?
45,000 ਦਾ ਰੇਟ ਦੇਵਾਂਗੇ। ਹਾਂ ਨਾ।
ਹਾਂ ਨਾ ਕਿਵੇਂ? 40,000 ਦਾ ਲੈ ਜਾਓ ਬਾਈ ਯਾਰ। ਹਾਂ ਨਾ ਤਾਂ ਚੱਲੀ ਜਾਂਦੀ ਹੁੰਦੀ ਹੈ, ਹਾਂ ਨਾ ਤਾਂ। ਆਜਾ ਨੀਚੇ ਆਜਾ, ਯੂਪੀ ਵਾਲੇ ਕੀ ਬਾਤ ਨੇ ਵੀਡੀਓ, ਆ ਜਾਓ। ਉਸ ਤੋਂ ਬਾਅਦ ਆ ਗਿਆ ਬਾਈ 2000 ਮਾਡਲ ਆ ਟਰੈਕਟਰ, ਖੈਰ ਤਲਵੰਡੀ ਨੰਬਰ PB 45 number ਆ, ਤਲਵੰਡੀ ਸਾਬੋ ਦਾ। ਡੰਡਾ ਫੱਟੀ ਛਤਰੀ ਇਹਦੇ ਨਾਲ ਹੈਗਾ ਹੀ ਆ। ਟਰੈਕਟਰ ਖੈਰ ਸੋਹਣਾ ਬਾਈ, ਪੂਰਾ ਸੋਹਣਾ ਟਰੈਕਟਰ ਆ।
ਜਾਂਦਾ ਰੇਤਾ ਪਈ ਜਾਂਦਾ, ਮੈਂ ਕਿਹਾ ਬਾਹਰ ਲੈ ਕੇ ਜਾ।
ਹਾਂ, ਸੋਹਣਾ ਟਰੈਕਟਰ ਆ, ਸੈਲਫ ਸਟਾਰਟ ਆ, ਹੈਂਡਲ ਵੀ ਨਾਲ ਨਹੀਂ, ਹੈਂਡਲ ਲਾ ਲੈਂਦੇ ਹੁੰਦੇ ਆ।
ਰੇਟ ਬੂਟ।
ਆਹ ਬੇਟ ਜਾਂ ਤਾਂ ਲੋਹਾ ਕੁੱਟਣ ਨੂੰ ਆ, ਕਸੀਏ ਕੁੱਟਣ ਨੂੰ, ਕਹੀਆਂ ਕੁੱਟਣ ਨੂੰ ਲਾ ਲੈਂਦੇ ਆ ਮੇਰੇ ਵਰਗੇ ਕਿ ਯਾਰ ਕਸੀਆ ਕਹੀ ਕੁੱਟਿਆ ਕਰਾਂਗੇ ਤੇ ਕਰਕੇ। ਆ ਯੂਪੀ ਤੋਂ ਆਏ ਆ, ਯੂਪੀ ਤੋਂ ਆ, ਯੂਪੀ ਤੇ ਕਹਾਂ ਸੇ?
ਮੁਜ਼ੱਫਰਨਗਰ।
मुजफ्फरनगर से आया भाई, बुधवार से मंडी में ट्रैक्टर लेने। सही बात है ना? और कैसे हो? बढ़िया ना?
बढ़िया।
और चाय चुय पी?
दिल्ली।
लाई और खाना वाना?
नहीं, खाना खाया खाई भी होटल।
वो ठीक है।
हाँ।
2000 ਮਾਡਲ ਹੈ, 1,67,000 ਲਿਖੀ ਬੈਠਾ, ਕਿੰਨੇ ਦਾ ਬਲਵੀਰ ਸਿੰਘ?
57,000 ਦਾ ਰੇਟ ਦੇਵਾਂਗੇ, ਰੇਟ ਚੰਗਾ ਹੈ।
ਸਿੱਧੇ 1.5 ਲੱਖ ਰੁਪਏ ਕਾ ਯਾਰ ਤੂੰ।
ਉਹ ਤਾਂ ਤੂੰ ਕਰਨਾ ਫਿਰ ਹੁਣ।
ਉਹ ਲੈ ਜਾ 1.5 ਲੱਖ ਦਾ। ਸੋਹਣਾ ਟਰੈਕਟਰ ਖੈਰ ਸੋਹਣਾ ਵੀਰੇ ਟਰੈਕਟਰ। ਆਹ ਟਰੈਕਟਰ ਦੀ ਬਹੁਤ ਮਾਰਕੀਟ ਆ ਯਾਰ।
ਡਬਲ ਕਲੱਚ ਆ ਟਰੈਕਟਰ ਬਾਈ, ਇਹਦੀ ਮਾਰਕੀਟ ਬਹੁਤ ਹੁੰਦੀ ਆ। ਟਰੈਕਟਰ ਖੈਰ ਸੋਹਣਾ, ਮਗਰਿਆੜਾਂ ਤੇ ਟੱਚਿੰਗ ਹੈਗੀ ਆ। ਟਾਇਰ ਟੂਰ ਚੰਗੇ ਆ ਟਰੈਕਟਰ ਦੇ, 90 ਪੈਸੇ 85 ਪੈਸੇ ਟਾਇਰ ਖੁੱਲੇ ਹੀ ਆ। ਗੇਅਰ ਇੰਜਨ ਦਾ ਓਕੇ ਹੈ ਨਾ ਬਾਈ?
ਓਕੇ ਜਮਾ ਬਾਹਰ ਕੇ ਪੰਜਾਬ।
ਪੰਜਾਬ ਕੇ ਹਰਿਆਣਾ? ਪੰਜਾਬ ਨੰਬਰ ਆ ਬਾਈ। ਟਰੈਕਟਰ ਸੋਹਣਾ ਬਹੁਤ ਆ, ਬਾਈ ਕਹਿੰਦਾ ਭਾਵੇਂ ਬਾਹ ਕੇ ਲੈ ਜਿਓ। ਹੈ ਆ ਧੂੰਆਂ ਤਾਂ ਨਹੀਂ ਖੈਰ ਦਿਖਾਉਂਦਾ। 2003 ਮਾਡਲ ਸੀ ਨਾ?
ਚਾਰ।
2004 ਮਾਡਲ ਆ, ਡਬਲ ਕਲੱਚ ਆ, 2 ਲੱਖ 6 ਝੀਰੀ ਆ, 2 ਲੱਖ ਤੇ 47,000 ਲਿਖੀ ਬੈਠਾ।
ਇਹ ਜੀ
ਕਿੰਨੇ ਪੈਸਿਆਂ ਦਾ? 30,000 ਦਾ?
ਨਾ, 35 ਤੋਂ ਘੱਟ ਨਹੀਂ ਦੇ ਰੇਟ।
ਨਾ ਯਾਰ, 30,000 ਕਹੂੰ ਮੈਂ ਤਾਂ, ਮੇਰੇ ਮੂੰਹ ਚੋਂ ਨਿਕਲ ਗਿਆ ਤੇਰੇ ਹੀ ਸੌ ਯਾਰ।
ਤਾਂ ਕਾਇਤਾ ਦਾ ਕਾਇਤਾ ਦਾ। ਹਾਂ।
30,000 ਦਾ ਲੈ ਜਾਓ ਬਾਈ ਯਾਰ, ਕੋਈ ਚੱਕਰ ਨਹੀਂ ਹੈ। ਤੇ ਬਾਈ ਕੋਈ ਨਾ ਪੁਰਾਣੇ ਕੱਟੇ ਜਾਣਗੇ ਭੁੱਲਰ ਇਹਨਾਂ ਨਾਲ, ਤੇ ਇਹ ਗੱਲ ਨਾ ਹੋਵੇ ਕਿ ਬਾਹਲੇ ਮਹਿੰਗੇ ਨਹੀਂ ਕੱਟ ਸਕਣੇ ਆਪਾਂ, ਇਦੋਂ ਘੱਟ ਰੇਟ ਵਾਲੇ ਜਾਂ ਇੰਨੇ ਕੁ ਰੇਟ ਵਾਲੇ ਜਾਂ ਮਾੜੇ ਮੋਟੇ ਵੱਧ ਰੇਟ ਵਾਲੇ, ਬਾਹਲੇ ਰੇਟ ਵਾਲੇ ਨੇ ਕਹਿੰਦਾ ਬਾਈ ਇਹ 1.5 ਲੱਖ ਵਾਲੇ ਨਾਲ 2.5 ਲੱਖ ਵਾਲਾ ਕੱਟ ਲਾ, ਉਹ ਗੱਲ ਹੈ ਨਹੀਂ। ਠੀਕ ਹੈ, ਵੀਡੀਓ ਕਰ ਦੋ ਦੱਬ ਕੇ ਲਾਈਕ, ਕਮੈਂਟ, ਸ਼ੇਅਰ। Sharma Talwandi Sabo ala ਤੇ Bhullar Talwandi। Balbir Singh, mobile number ਕਿੰਨਾ?
81988
81988
15583।
15583 ਬਾਈ ਦਾ ਨੰਬਰ ਆ। ਕਾਲ ਕਰ ਲਿਓ, ਜੇ ਲੋਟ ਨਾ ਆਇਆ ਮੈਂ ਆਪੇ ਕਰ ਲੂੰ ਲੋਟ ਇਹਨੂੰ।
ਕੋਲੇ ਆ ਰਹਿੰਦੇ ਵਾ ਕਿ ਤਲਵੰਡੀ ਦੇ ਟਰੈਕਟਰ ਖੜੇ ਹੁੰਦੇ ਸੀ।
ਮੇਰੇ ਘਰ ਮੂਹਰੇ ਦੀ ਲੰਘਦਾ ਰੋਜ਼ ਹੀ ਆ, ਤਲਵੰਡੀ ਟਰੈਕਟਰ ਖੜੇ ਹੁੰਦੇ ਆ। ਮੇਰਾ WhatsApp number 8872945145, calling number 9478845145। ਕੋਈ ਵੀ ਟਰੈਕਟਰ ਲੈਣਾ ਹੋਵੇ ਆਪਾਂ ਨੂੰ ਕਾਲ ਕਰ ਲਿਓ, ਲੋਨ ਫਾਈਨੈਂਸ ਵੀ ਕਰਾ ਲੈਂਦੇ ਆ, ਪੁਰਾਣਾ ਵੀ ਕੱਟ ਲੈਂਦੇ ਆ, ਜਿੰਨੇ ਕੁ ਦਾ ਹੋਇਆ ਉਨੇ ਕੁ ਦੇ ਕੱਟਾਂਗੇ ਵੀਰੇ। ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਵੀਰੇ।